ਬਾਦਸ਼ਾਹ ਦਾ ਬੁਲਾ ਦਿਓ ਇਹਨਾਂ ਨੂੰ, ਬਾਦਸ਼ਾਹ ਦਾ ਬੁਲਾ ਦਿਓ।
ਸੂਰਾ ਸੋ ਪਹਿਚਾਨੀਏ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨ ਛਾਡੇ ਖੇਤ।
ਨੰਬਰ ਤੋਂ ਪਹਿਲਾਂ ਫਿਰ ਭੇਜ ਦਾਂਗੇ।
ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਸਭ ਤੋਂ ਪਹਿਲਾਂ ਫਤਿਹ ਬੁਲਾਉਂਦੇ ਆ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਬੜੇ ਸਤਿਕਾਰਯੋਗ ਸਰਦਾਰ ਜਗਜੀਤ ਸਿੰਘ ਡੱਲੇਵਾਲ, ਜਿਨ੍ਹਾਂ ਨੇ ਆਪਣੇ ਆਪ ਨੂੰ ਕਿਸਾਨੀ ਜਵਾਨੀ ਨੂੰ ਬਚਾਉਣ ਵਾਸਤੇ ਦਾਅ ਤੇ ਲਾ ਲਿਆ। ਸਿੱਖ ਦੀ ਅਰਦਾਸ ਹੁੰਦੀ ਹੈ, ਜਦੋਂ ਕੋਈ ਸਿੱਖ ਚੜ੍ਹਦੀ ਕਲਾ ਵਾਲਾ ਅਰਦਾਸ ਕਰਦਾ ਨਾ, ਉਹ ਅਰਦਾਸ ਬਿਰਥੀ ਨਹੀਂ ਜਾਂਦੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਬੇਸ਼ੱਕ ਗੱਲ ਤਾਂ ਬਹੁਤ ਮਾੜੀ ਹੈ,
ਮੈਂ ਤਾਂ ਫੜ
ਬੇਸ਼ੱਕ ਕਿਸਾਨਾਂ ਦੇ ਨਾਂ ਦੇ ਉੱਤੇ ਬਣੀਆਂ ਜਥੇਬੰਦੀਆਂ
ਇੱਥੇ ਰੱਖ ਕੇ ਨਾ।
ਜਿਨ੍ਹਾਂ ਨੇ ਡੱਲੇਵਾਲ ਸਾਹਿਬ ਤੋਂ ਦੂਰੀ ਬਣਾਈ ਹੋਈ ਹੈ, ਮੈਂ ਬੇਨਤੀ ਕਰਦਾ ਹਾਂ ਉਹ ਬਈ ਜੇ ਕਿਸਾਨਾਂ ਦੇ ਨਾਂ ਦੇ ਉੱਤੇ ਆਪਾਂ ਜਥੇਬੰਦੀਆਂ ਖੜੀਆਂ ਕੀਤੀਆਂ, ਡੱਲੇਵਾਲ ਸਾਹਿਬ ਘਰ ਵਾਸਤੇ ਮਰਨ ਵਰਤ ਤੇ ਨਹੀਂ ਬੈਠੇ। ਸੈਂਟਰ ਵੀ ਚਾਹੁੰਦਾ, ਸਟੇਟ ਦੀਆਂ ਸਰਕਾਰਾਂ ਵੀ ਚਾਹੁੰਦੀਆਂ ਨੇ ਬਈ ਇਹ ਕਿਸਾਨਾਂ ਨੂੰ ਖਤਮ ਕਰ ਦਿਓ, ਜਾਂ ਐ ਕਹਿ ਲਓ ਜਦੋਂ ਕੋਈ ਅੰਮ੍ਰਿਤਧਾਰੀ ਸਿੱਖ ਖੰਡੇ ਦੀ ਧਾਰ ਦੇ ਉੱਤੇ ਨੱਚਦਾ ਵਾ, ਉਹਨਾਂ ਨੂੰ ਖਤਮ ਕਰ ਦਿਓ। ਬੜੇ ਖਤਮ ਕਰਤੇ, ਗਿਣਤੀ ਮਿੰਤੀ ਤੋਂ ਗੱਲ ਬਾਹਰ ਹੈ। ਪਰ ਮੈਂ ਇੱਕ ਗੱਲ ਤੁਹਾਨੂੰ ਦੱਸਣੀ ਚਾਹੁੰਦਾ ਗੁਰੂ ਰੂਪ ਸਾਧ ਸੰਗਤ ਜੀ, ਅੱਜ ਸੈਂਟਰ ਤੱਕ ਚੀਕਾਂ ਪਈਆਂ ਹੋਈਆਂ ਨੇ, ਚੀਕਾਂ, ਸਭ ਕੁਝ ਹਿੱਲਿਆ ਪਿਆ ਵਾ। ਤੇ ਡੱਲੇਵਾਲ ਸਾਹਿਬ ਦਾ ਜਿਹੜਾ ਸਿਦਕ ਆ ਨਾ, ਇਹ ਸਾਰੀ ਦੁਨੀਆ ਨੇ ਵੇਖ ਲਿਆ। ਔਰ ਅੱਜ ਉਹਨਾਂ ਦੇ ਉੱਤੇ ਗੁਰੂ ਮਹਾਰਾਜ ਦੀ ਕਿਰਪਾ ਹੈ। ਮੈਂ ਬੇਨਤੀ ਕਰਨੀ ਚਾਹੁੰਦਾ ਵਾਂ ਸੈਂਟਰ ਦੀ ਸਰਕਾਰ ਨੂੰ, ਮੋਦੀ ਸਾਹਿਬ ਨੂੰ, ਅਮਿਤ ਸ਼ਾਹ ਨੂੰ, ਖੇਤੀ ਮੰਤਰੀ ਨੂੰ, ਭਾਈ ਸਿੱਖਾਂ ਦਾ, ਕਿਸਾਨਾਂ ਦਾ ਸਬਰ ਨਾ ਪਰਖੋ। ਇਹ ਸਵਾ ਸਵਾ ਲੱਖ ਨਾਲ ਲੜਨ ਵਾਲੇ ਨੇ, ਇਹ ਇਸ ਤਰ੍ਹਾਂ ਖਤਮ ਹੋਣ ਵਾਲੇ ਨਹੀਂ। ਅਗਰ ਕਿਸਾਨ ਖਤਮ ਹੋ ਗਿਆ ਤੇ ਦੇਸ਼ ਵੀ ਨਹੀਂ ਚੱਲ ਸਕਦਾ, ਮਤ ਭੁਲੇਖਾ ਰੱਖਿਓ। ਇਹ ਕੁਰਸੀਆਂ ਵੀ ਨਹੀਂ ਆ ਸਕਦੀਆਂ। ਇਸ ਮਸਲੇ ਨੂੰ ਹੱਲ ਕਰਨਾ ਅੱਜ ਸਰਕਾਰ ਦਾ ਫਰਜ਼ ਹੈ। ਮੈਂ ਸਮੁੱਚੇ ਖਾਲਸਾ ਪੰਥ ਨੂੰ, ਪੰਜਾਬ, ਹਰਿਆਣਾ, ਰਾਜਸਥਾਨ, ਜਿੱਥੇ ਜਿੱਥੇ ਵੀ ਕਿਸਾਨ ਜਥੇਬੰਦੀਆਂ ਬੈਠੀਆਂ ਨੇ, ਉਹ ਬਈ ਵਿਰੋਧ ਬਾਅਦ ਵਿੱਚ ਕਰ ਲਾਂਗੇ। ਆ ਜਿਹੜੀ ਪੀਕ ਦੇ ਉੱਤੇ ਅੱਜ ਡੱਲੇਵਾਲ ਸਾਹਿਬ ਕਿਸਾਨਾਂ ਦੀ ਲੜਾਈ ਨੂੰ ਲੈ ਗਏ ਨੇ, ਇਹ ਕੋਈ ਛੋਟੀ ਮੋਟੀ ਗੱਲ ਨਹੀਂ, ਇਹ ਬਹੁਤ ਵੱਡੀ ਗੱਲ ਹੈ। ਅਗਰ ਆਪਾਂ ਕਿਸਾਨਾਂ ਦੇ, ਆਪਣੀ ਕਿਸਾਨੀ ਦੇ, ਆਪਣੀ ਜਵਾਨੀ ਦੇ ਹਮਦਰਦ ਆ, ਤੇ ਫਿਰ ਡੱਲਾ ਸਾਹਿਬ ਦੀ ਪਿੱਠ ਦੇ ਉੱਤੇ ਖੜਨਾ ਅੱਜ ਸਾਡੇ ਵਾਸਤੇ ਜ਼ਰੂਰੀ ਹੋ ਗਿਆ। ਸੋ ਦਾਸ ਨੇ ਅੱਜ ਇੱਥੇ ਹਾਜ਼ਰੀ ਭਰੀ ਹੈ। ਡੱਲੇਵਾਲ ਸਾਹਿਬ ਦਾ ਹਾਲ ਚਾਲ ਪੁੱਛਣ ਵਾਸਤੇ ਅੱਜ ਅਸੀਂ ਆਏ ਆ। ਜਥੇਦਾਰ ਜਗਤਾਰ ਸਿੰਘ ਹਵਾਰਾ, ਜਿਨ੍ਹਾਂ ਨੂੰ ਸਰਬੱਤ ਖਾਲਸੇ ਨੇ ਜਥੇਦਾਰੀ ਦਿੱਤੀ ਸ੍ਰੀ ਅਕਾਲ ਤਖਤ ਸਾਹਿਬ ਦੀ, ਦਾਸ ਉਹਨਾਂ ਦੀ ਗੈਰ ਹਾਜ਼ਰੀ ਵਿੱਚ ਸੇਵਾਦਾਰ ਹੈ। ਮੈਨੂੰ ਕੋਈ ਜਥੇਦਾਰ ਨਾ ਸਮਝ ਲਿਓ, ਮੈਂ ਜਥੇਦਾਰ ਨਹੀਂ ਆ।
ਜੋ ਸੰਗਤ ਦਾ ਹੁਕਮ ਹੋਇਆ, ਮੈਂ ਉਸ ਹੁਕਮ ਦੇ ਉੱਤੇ ਪਹਿਰਾ ਦੇ ਰਿਹਾ। ਸੰਗਤ ਦਾ ਰੁਤਬਾ ਬਹੁਤ ਵੱਡਾ ਹੁੰਦਾ। ਅੱਜ ਉਸ ਰਵਾਇਤ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੀ ਮਾਨ ਮਰਜ਼ਾਦਾ ਦੇ ਉੱਤੇ ਦਾਸ ਜਿੰਨੇ ਜੋਗਾ ਹੈ ਪਹਿਰਾ ਦੇ ਰਿਹਾ ਹੈ। ਤੇ ਅਸੀਂ ਡੱਲੇਵਾਲ ਸਾਹਿਬ ਨੂੰ ਬੇਨਤੀ ਕਰਦੇ ਹਾਂ ਕਿ ਡੱਲੇਵਾਲ ਸਾਹਿਬ, ਸਰਕਾਰ ਝੁਕੂਗੀ, ਅਸੀਂ ਤੁਹਾਡੀ ਕੁਰਬਾਨੀ ਦੇ ਬਲਿਹਾਰੇ ਜਾਂਦੇ ਹਾਂ। ਔਰ ਇੱਥੋਂ ਜਾ ਕੇ ਆ ਪ੍ਰੈਸ ਵਾਲੇ ਵੀਰ ਸਾਡੇ ਖੜੇ ਨੇ, ਸੁਣ ਲੈਣ। ਇੱਥੋਂ ਜਾ ਕੇ ਮੈਂ ਆਪਣੀ ਸੇਵਾਦਾਰੀ ਦੇ ਨਾਤੇ ਸਮੁੱਚੀਆਂ ਸਿੱਖ ਜਥੇਬੰਦੀਆਂ ਨੂੰ ਇੱਕ ਕਾਲ ਕਰਨੀ ਹੈ। ਸਾਰਿਆਂ ਨੂੰ ਇਕੱਠਿਆਂ ਕਰਕੇ ਅਸੀਂ ਇੱਕ ਵਿਚਾਰ ਬਣਾ ਕੇ ਡੱਲੇਵਾਲ ਸਾਹਿਬ ਦੇ ਅਸੀਂ ਪਿੱਠ ਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਜਿਹੜਾ ਉਹ ਡਟ ਕੇ ਪਹਿਰਾ ਦਊਗਾ। ਅਸੀਂ ਬਿਲਕੁਲ ਠੋਕ ਕੇ ਹਮਾਇਤ ਕਰਦੇ ਹਾਂ। ਅਖੀਰ ਵਿੱਚ ਮੈਂ ਉਹਨਾਂ ਕਿਸਾਨ ਜਥੇਬੰਦੀਆਂ ਨੂੰ ਅਪੀਲ ਕਰਨੀ ਚਾਹੁੰਦਾ, ਅਪੀਲ
ਆਹ ਦੋਨੇ ਕਲਮਾਂ ਲਿਖ ਲਈ।
ਭਈ ਆਓ ਸਾਰੇ ਇਕੱਠੇ ਹੋ, ਲੜਾਈ ਸਿਖਰ ਤੇ ਹੈ, ਆਪਾਂ ਇੱਕ ਦੂਜੇ ਦੀ ਬਦਨਾਮੀ ਨਾ ਕਰੀਏ, ਆਪਾਂ ਸਾਥ ਦਈਏ। ਮੈਂ ਕਹਿੰਦਾ ਸਰਕਾਰ ਝੁਕੂਗੀ, ਸਰਕਾਰ ਡੱਲੇਵਾਲ ਸਾਹਿਬ ਨੂੰ ਨਹੀਂ ਮਾਰ ਸਕਦੀ। ਅਸੀਂ ਡੱਲੇਵਾਲ ਸਾਹਿਬ ਨੂੰ ਖਤਮ ਨਹੀਂ ਹੋਣ ਦੇਵਾਂਗੇ।
ਲੈ ਗਏ
ਸਮੁੱਚਾ ਪੰਥ, ਸਮੁੱਚੀ ਦੇਸ਼ ਵਿਦੇਸ਼ ਵਿੱਚ ਵਸਦੀ ਸਿੱਖ ਸੰਗਤ ਜਿਹੜੀ ਹੈ ਉਹ ਅੱਜ ਡੱਲੇਵਾਲ ਦੇ ਨਾਲ ਖੜੀ ਹੈ।
ਹੁਣ ਦੁਬਾਰਾ।
ਤੇ ਜਿਹੜੀਆਂ ਸੰਗਤਾਂ, ਜਿਹੜੀਆਂ ਜਥੇਬੰਦੀਆਂ ਦਿਨ ਰਾਤ ਇੱਥੇ ਡੱਲੇਵਾਲ ਸਾਹਿਬ ਦੀ ਦੇਖ ਰੇਖ ਕਰਦੀਆਂ ਜਾਂ ਇਸ ਮੋਰਚੇ ਨੂੰ ਸੁਚੱਜੇ ਢੰਗ ਨਾਲ ਚਲਾਉਂਦੀਆਂ, ਮੈਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਉਹਨਾਂ ਦਾ ਧੰਨਵਾਦ ਕਰਦਾ। ਤੇ ਜਿਹੜੀਆਂ ਸਿੱਖ ਸੰਗਤਾਂ ਹਾਲੇ ਘਰਾਂ ਵਿੱਚ ਬੈਠੀਆਂ, ਉਹਨਾਂ ਨੂੰ ਵੀ ਅਪੀਲ ਕਰਨੀ ਚਾਹੁੰਦਾ ਕਿ ਭਾਈ ਐਦੋਂ ਵੱਡਾ ਸਿਰੜ ਐਦੋਂ ਵੱਡਾ ਫੈਸਲਾ, ਮੌਤ ਤੋਂ ਅੱਗੇ ਕੋਈ ਫੈਸਲਾ ਨਹੀਂ ਹੁੰਦਾ। ਮੌਤ ਤੋਂ ਬਾਅਦ ਬੰਦਾ ਖਤਮ ਹੋ ਜਾਂਦਾ ਹੈ। ਤਲੀ ਦੇ ਉੱਤੇ ਰੱਖ ਕੇ ਲੜਨਾ ਬੜਾ ਔਖਾ ਹੈ, ਗੱਲਾਂ ਕਰਨੀਆਂ ਬੜੀਆਂ ਸੌਖੀਆਂ ਹੈ। ਅੱਜ ਪੰਜਾਬ ਪੰਥ ਲਈ, ਅੱਜ ਜਵਾਨੀ ਤੇ ਕਿਸਾਨੀ ਲਈ ਇੱਕ ਸੱਤਰ ਬਹੱਤਰ ਸਾਲ ਦਾ ਬਜ਼ੁਰਗ ਆਪਣਾ ਸੀਸ ਤਲੀ ਤੇ ਰੱਖ ਕੇ ਖੜ ਗਿਆ, ਤੇ ਕੀ ਗੱਲ, ਅਸੀਂ ਆਪਣੀਆਂ ਰਜਾਈਆਂ ਦਾ ਜਿਹੜਾ ਨਿੱਘ ਉਹ ਛੱਡ ਨਹੀਂ ਸਕਦੇ? ਸੋ ਆਓ ਸਾਰੇ ਇਕੱਠੇ ਹੋ ਕੇ ਸੈਂਟਰ ਸਰਕਾਰ ਦੇ ਆਪਾਂ ਦਮ ਕਰ ਦਈਏ, ਉਹ ਮਜਬੂਰ ਹੋ ਜਾਵੇ। ਸਾਡੀ ਲੜਾਈ ਕੀ ਹੈ ਬਈ? ਸਾਡੀ ਜਿਹੜੀਆਂ ਮੰਗਾਂ ਨੇ, ਜਾਇਜ਼ ਮੰਗਾਂ ਨੇ, ਉਹ ਸਾਡੀਆਂ ਪੂਰੀਆਂ ਕੀਤੀਆਂ ਜਾਣ। ਕਿਸਾਨ ਦੁਨੀਆ ਦਾ ਢਿੱਡ ਭਰਦਾ, ਇਸ ਲਈ ਸਾਰੀਆਂ ਸੰਗਤਾਂ ਦਾ ਮੈਂ ਡੱਲੇਵਾਲ ਸਾਹਿਬ ਦੀ ਹਮਾਇਤ ਕਰਦਾ ਹੋਇਆ ਸਾਰੀਆਂ ਸੰਗਤਾਂ ਦਾ ਜਥੇਦਾਰ ਜਗਤਾਰ ਸਿੰਘ ਹਵਾਰਾ ਵੱਲੋਂ, ਆਪਣੇ ਵੱਲੋਂ ਤਹਿ ਦਿਲੋਂ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।